ਅੱਜ ਦੀ ਇਸ ਵੀਡੀਓ 'ਚ ਗੱਲ ਕਰਨ ਜਾ ਰਹੇ ਹਾਂ ਇੰਟਰਨੈਟ ਦੀ ਸਭ ਤੋਂ ਵੱਡੀ ਸਨਸਨੀ ਬੇਬੀ ਡਾਲ Archi ਤੇ ਉਸ ਦੇ ਪਿੱਛੇ ਦੀ ਸੱਚਾਈ ਦੀ। ਇਹ ਤੁਹਾਨੂੰ ਹੈਰਾਨ ਕਰਕੇ ਰੱਖ ਦਊਗੀ। ਮੈਂ ਇਸ ਵੀਡੀਓ 'ਚ ਸਿਰਫ ਇੱਕ ਵਾਇਰਲ ਵੀਡੀਓ ਦੀ ਗੱਲ ਨਹੀਂ ਕਰੂੰਗਾ, ਇਸ ਵੀਡੀਓ ਦੇ ਪਿੱਛੇ ਦਾ ਇੱਕ ਐਸਾ ਰਾਜ ਦੱਸੂੰਗਾ ਜਿਹਨੂੰ ਸੁਣ ਕੇ ਤੁਹਾਡਾ ਦਿਮਾਗ ਨਾ ਹਿੱਲ ਗਿਆ ਤਾਂ ਤਦ ਕਿਉਂ। ਜੁਲਾਈ ਦੋ ਹਜ਼ਾਰ ਪੱਚੀ ਵਿੱਚ ਇੰਟਰਨੈਟ ਤੇ ਇੱਕ ਨਾਮ ਗੂੰਜਿਆ, ਬੇਬੀ ਡਾਲ Archi. ਤੇ ਕੁਝ ਵੀਡੀਓਜ਼ ਤੇ ਰੀਲਸ ਨੇ ਇੰਟਰਨੈਟ ਨੂੰ ਹਿਲਾ ਕੇ ਰੱਖ ਦਿੱਤਾ ਸੀ। ਲੱਖਾਂ ਲੋਕਾਂ ਨੇ ਇਸ ਵੀਡੀਓ ਨੂੰ ਵਾਰ-ਵਾਰ ਦੇਖਿਆ ਤੇ ਮੇਰੇ ਵਰਗੇ ਵੀ ਕਈ ਲੋਕ ਇਸ ਜਾਲ ਵਿੱਚ ਫਸ ਚੁੱਕੇ ਸੀ। ਆ ਵੀਡੀਓ ਬਣਾਉਣ ਦੇ ਚੱਕਰ 'ਚ ਤਾਂ ਸੌ ਵਾਰ ਮੈਂ ਹੀ ਦੇਖ ਚੁੱਕਾ। ਪਰ ਗੱਲ ਇੱਥੇ ਖਤਮ ਨਹੀਂ ਹੋਈ। Archi ਦੀ ਇੱਕ ਫੋਟੋ ਅਮਰੀਕੀ ਅਡਲਟ ਸਟਾਰ ਕੈਂਡਰਾ ਲਸਟ ਦੇ ਨਾਲ ਵਾਇਰਲ ਹੋਈ ਤੇ ਖਬਰ ਫੈਲੀ ਕਿ Archi ਅਮਰੀਕੀ ਅਡਲਟ ਫਿਲਮ ਇੰਡਸਟਰੀ ਵਿੱਚ ਜਾਣ ਦੀ ਤਿਆਰੀ ਕਰ ਰਹੀ ਹੈ। ਕੈਂਡਰਾ ਲਸਟ ਨੇ ਖੁਦ ਇਸ ਪੋਸਟ ਨੂੰ ਲਾਈਕ ਤੇ ਸ਼ੇਅਰ ਕੀਤਾ, ਜਿਹਦੇ ਨਾਲ ਲੋਕਾਂ ਦੀ ਉਤਸੁਕਤਾ ਹੋਰ ਵੱਧ ਚੁੱਕੀ ਸੀ ਤੇ ਕੈਂਡਰਾ ਲਸਟ ਦੇ ਇਸ ਕਦਮ ਨੇ ਲੋਕਾਂ ਦੇ ਸ਼ੱਕ ਨੂੰ ਯਕੀਨ ਵਿੱਚ ਬਦਲ ਦਿੱਤਾ। ਤੇ ਇਸੇ ਦੇ ਨਾਲ ਹੀ ਇੰਸਟਾਗ੍ਰਾਮ ਤੇ Archi ਦੇ ਫਾਲੋਅਰ ਅੱਸੀ ਹਜ਼ਾਰ ਤੋਂ ਵੱਧ ਕੇ ਕਦੋਂ ਇੱਕ ਪੁਆਇੰਟ ਚਾਰ ਮਿਲੀਅਨ ਹੋ ਗਏ, ਪਤਾ ਹੀ ਨਹੀਂ ਲੱਗਾ। ਪਰ ਕੀ ਇਹ ਸਭ ਕੁਝ ਸੱਚ ਸੀ ਜਾਂ ਕੋਈ ਧੋਖੇਬਾਜ਼ੀ? ਥੋੜੇ ਦਿਨ ਪਹਿਲਾਂ ਹੀ ਅਸਾਮ ਦੀ ਡਿਬਰੂਗੜ੍ਹ ਪੁਲਿਸ ਨੇ ਪ੍ਰੀਤਮ ਬੋਰਾ ਨਾਮ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀ ਤੇ ਇਸੇ ਦੇ ਨਾਲ ਹੀ ਬੇਬੀ ਡਾਲ Archi ਦੀ ਸਾਰੀ ਸੱਚਾਈ ਸਾਹਮਣੇ ਆਈ। Archi ਕੋਈ ਅਸਲ ਇਨਸਾਨ ਨਹੀਂ, ਬਲਕਿ ਇੱਕ A I generated ਅਵਤਾਰ ਸੀ। ਪ੍ਰੀਤਮ ਬੋਰਾ ਨੇ ਆਪਣੀ ਪੁਰਾਣੀ ਗਰਲਫ੍ਰੈਂਡ ਦੇ ਕਈ ਸਾਰੇ ਵੀਡੀਓਜ਼ ਤੇ ਫੋਟੋ ਨੂੰ ਵਰਤ ਕੇ ਮਿਡ ਜਰਨੀ, ਓਪਨ A I ਤੇ ਹੋਰ ਕਈ A I tool ਦੇ ਨਾਲ ਇੱਕ ਵਰਚੁਅਲ ਅਵਤਾਰ ਬਣਾਇਆ ਹੋਇਆ ਸੀ। ਉਸ ਬੰਦੇ ਨੇ ਨਾ ਸਿਰਫ Archi ਦੇ ਫੋਟੋਜ਼ ਤੇ ਵੀਡੀਓ ਬਣਾਈਆਂ, ਬਲਕਿ ਉਸਨੇ ਪੂਰੀ ਕਹਾਣੀ ਘੜੀ, ਜਿਹਦੇ 'ਚ ਉਹਨੇ ਦੱਸਿਆ ਕਿ Archi ਨੇ ਮਜਬੂਰੀ ਕਰਕੇ ਛੇ ਸਾਲ ਦਿੱਲੀ ਦੇ ਜੀਬੀ ਰੋਡ ਤੇ ਕੱਟੇ ਨੇ ਤੇ ਆਖਰ ਉਹਨੇ ਪੱਚੀ ਲੱਖ ਰੁਪਏ ਦੇ ਕੇ ਆਪਣੀ ਆਜ਼ਾਦੀ ਖਰੀਦੀ ਹੈ। ਤੇ ਕੁਝ ਲੋਕ ਇਸ ਕਹਾਣੀ ਨੂੰ ਇੰਨਾ ਜ਼ਿਆਦਾ ਸੱਚ ਸਮਝ ਰਹੇ ਸੀ ਕਿ ਜਦੋਂ ਜੀਬੀ ਰੋਡ ਦਾ ਹੀ ਨਾਮ ਨਾਲ ਜੁੜ ਗਿਆ ਤਾਂ ਫਿਰ ਹੋਰ ਕਿਸੇ ਸਬੂਤ ਦੀ ਕੀ ਲੋੜ ਹੈ। ਉਹਨਾਂ ਨੇ ਇਸ ਅਵਤਾਰ ਨੂੰ ਵਾਇਰਲ ਕਰਕੇ ਟੋਟਲ ਦਸ ਲੱਖ ਰੁਪਏ ਕਮਾਏ ਨੇ, ਜਿਸ ਚੋਂ ਤਿੰਨ ਲੱਖ ਤਾਂ ਉਹਨੇ ਸਿਰਫ ਪੰਜ ਦਿਨਾਂ ਵਿੱਚ ਹੀ ਕਮਾ ਲਏ ਸੀ। ਪਰ ਇਸ ਦੀ ਸਭ ਤੋਂ ਵੱਡੀ ਕੀਮਤ ਅਸਲ 'ਚ ਉਸ ਔਰਤ ਨੂੰ ਚੁਕਾਉਣੀ ਪਈ ਜਿਹਦੀਆਂ ਫੋਟੋਆਂ ਦੀ ਵਰਤੋਂ ਕਰਕੇ ਇਸ A I ਅਵਤਾਰ ਨੂੰ ਬਣਾਇਆ ਗਿਆ ਸੀ। Archi ਦਾ ਕੇਸ ਤਾਂ ਸਿਰਫ ਇੱਕ ਉਦਾਹਰਣ ਹੈ। A I ਦੀ ਗਲਤ ਵਰਤੋਂ ਨਾਲ ਕੋਈ ਵੀ ਵਿਅਕਤੀ ਕਿਸੇ ਦੀ ਵੀ ਜ਼ਿੰਦਗੀ ਤਬਾਹ ਕਰ ਸਕਦਾ ਹੈ। ਡੀਪਫੇਕ ਟੈਕਨੋਲੋਜੀ ਨੇ ਇਹ ਸੰਭਵ ਕਰ ਦਿੱਤਾ ਹੈ ਕਿ ਸਿਰਫ ਇੱਕ ਫੋਟੋ ਦੇ ਨਾਲ ਤੁਸੀਂ ਕਿਸੇ ਵੀ ਵਿਅਕਤੀ ਨੂੰ ਗਲਤ ਤਰੀਕੇ ਨਾਲ ਪੇਸ਼ ਕਰ ਸਕਦੇ ਹੋ। ਜੇ ਇਹ ਸੁਣ ਕੇ ਵੀ ਤੁਹਾਨੂੰ ਫਰਕ ਨਹੀਂ ਪਿਆ ਤਾਂ ਇਸ ਤੋਂ ਵੀ ਭਿਆਨਕ ਕਈ ਉਦਾਹਰਣ ਪਏ ਨੇ। ਵਿਸ਼ਾਖਾਪਟਨਮ ਦੇ ਵਿੱਚ ਇੱਕ ਪੱਚੀ ਸਾਲ ਦੇ ਵਿਅਕਤੀ ਨੇ ਕਿਸੇ ਲੋਨ ਐਪ ਤੋਂ ਦੋ ਹਜ਼ਾਰ ਰੁਪਏ ਉਧਾਰ ਲਏ ਹੋਏ ਸੀ, ਉਹ ਵਾਪਸ ਨਹੀਂ ਕਰ ਸਕਿਆ ਤਾਂ ਕੁਝ ਲੋਕਾਂ ਨੇ ਉਸ ਐਪ ਰਾਹੀਂ ਉਸ ਦੀ ਘਰਵਾਲੀ ਦੀਆਂ ਫੋਟੋਆਂ ਚੋਰੀ ਕੀਤੀਆਂ ਤੇ ਉਹਨਾਂ ਨੂੰ A I ਦੀ ਮਦਦ ਨਾਲ ਗਲਤ ਤਰੀਕੇ ਨਾਲ ਬਣਾ ਕੇ ਉਸ ਵਿਅਕਤੀ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਕਿ ਤੂੰ ਸਾਡੇ ਪੈਸੇ ਦੇ। ਪਰ ਜਦੋਂ ਉਸ ਬੰਦੇ ਨੇ ਆਪਣੀ ਘਰਵਾਲੀ ਦੀਆਂ ਫੋਟੋਆਂ ਦੇਖੀਆਂ ਤਾਂ ਇਸ ਬੇਇੱਜ਼ਤੀ ਨੂੰ ਸਹਾਰ ਨਹੀਂ ਸਕਿਆ ਤੇ ਆਪਣੀ ਜਾਨ ਦੇ ਦਿੱਤੀ। ਇੱਕ ਸਵਿਮਿੰਗ ਕੋਚ ਨੇ ਇੱਕ ਡਾਕਟਰ ਦੀਆਂ ਫੋਟੋਆਂ ਨੂੰ A I ਨਾਲ ਐਡਿਟ ਕਰਕੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਸੀ। ਕਿਉਂ? ਕਿਉਂਕਿ ਉਹਨਾਂ ਦਾ ਪ੍ਰਪੋਜ਼ਲ ਠੁਕਰਾ ਦਿੱਤਾ ਸੀ। ਬੰਦੇ ਦੀ ਈਗੋ ਹਰਟ ਹੋਈ ਤਾਂ ਇਹ ਸਭ ਕੁਝ ਹੋਣਾ ਹੀ ਸੀ। ਇਹ ਸਭ ਦਿਖਾਉਂਦਾ ਹੈ ਕਿ A I ਦੀ ਗਲਤ ਵਰਤੋਂ ਕਿੰਨੀ ਜ਼ਿਆਦਾ ਖਤਰਨਾਕ ਹੋ ਸਕਦੀ ਹੈ। ਪਰ ਸਵਾਲ ਹੁਣ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਰੱਖ ਸਕਦੇ ਹਾਂ। ਆਪਣੀਆਂ ਨਿੱਜੀ ਫੋਟੋਜ਼ ਤੇ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕਰਨ ਤੋਂ ਪਹਿਲਾਂ ਇੱਕ ਵਾਰੀ ਸੋਚ ਜ਼ਰੂਰ ਲਿਆ ਕਰੋ। ਖਾਸ ਕਰਕੇ ਕੁੜੀਆਂ ਇਸ ਗੱਲ ਦਾ ਖਾਸ ਧਿਆਨ ਰੱਖਣ, ਕਿਉਂਕਿ ਅਕਸਰ ਇਦਾਂ ਦੇ ਮਾਮਲਿਆਂ ਵਿੱਚ ਮੁੰਡਿਆਂ ਵੱਲੋਂ ਕੁੜੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਆਪਣੇ ਸੋਸ਼ਲ ਮੀਡੀਆ ਅਕਾਊਂਟ ਨੂੰ ਹੋ ਸਕੇ ਤਾਂ ਲੌਕ ਕਰਕੇ ਰੱਖੋ ਤੇ ਜੋ ਐਪ ਤੁਸੀਂ ਯੂਜ਼ ਕਰ ਰਹੇ ਹੋ, ਉਹਨੂੰ ਦਿੱਤੀ ਹੋਈ ਪਰਮਿਸ਼ਨ ਨੂੰ ਇੱਕ ਵਾਰੀ ਚੈੱਕ ਜ਼ਰੂਰ ਕਰ ਲਿਆ ਕਰੋ। ਆਪਣੇ ਸਾਰੇ ਅਕਾਊਂਟ ਦੇ ਟੂ ਫੈਕਟਰ ਆਥੈਂਟੀਕੇਸ਼ਨ ਸੈਟਿੰਗ ਨੂੰ ਔਨ ਕਰਕੇ ਰੱਖੋ, ਤਾਂ ਕਿ ਤੁਹਾਡੇ ਆਈਡੀ ਪਾਸਵਰਡ ਨਾਲ ਜੇ ਕੋਈ ਪੰਗਾ ਲੈਂਦਾ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਇਹ ਛੋਟੇ-ਛੋਟੇ ਕੰਮ ਤੁਹਾਡੀ ਜ਼ਿੰਦਗੀ ਨੂੰ ਕਿਸੇ ਵੱਡੇ ਨੁਕਸਾਨ ਤੋਂ ਬਚਾ ਸਕਦੇ ਨੇ। ਸੋਸ਼ਲ ਮੀਡੀਆ ਪਲੇਟਫਾਰਮ ਜਿਵੇਂ ਇੰਸਟਾਗ੍ਰਾਮ ਤੇ YouTube ਨੂੰ ਵੀ ਸਖਤ ਨਿਗਰਾਨੀ, A I generated content ਦਾ ਪਤਾ ਲਗਾਉਣ ਵਾਲੀਆਂ ਨੀਤੀਆਂ ਲਾਗੂ ਕਰਨੀਆਂ ਚਾਹੀਦੀਆਂ ਨੇ। ਸਰਕਾਰ ਨੂੰ ਵੀ A I ਦੇ ਨਾਲ ਜੁੜੇ ਹੋਏ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ। ਦਿੱਲੀ ਤੇ ਬੰਬੇ ਹਾਈ ਕੋਰਟ ਨੇ ਇਦਾਂ ਦੇ ਮਾਮਲਿਆਂ ਵਿੱਚ ਸਖਤੀ ਦਿਖਾਈ ਹੈ, ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਸਾਡੀ ਆਪਣੀ ਹੈ। ਸਾਨੂੰ ਇਸ A I ਦੇ ਜ਼ਮਾਨੇ ਦੇ ਵਿੱਚ ਹਮੇਸ਼ਾ ਸੁਚੇਤ ਰਹਿਣ ਦੀ ਲੋੜ ਹੈ। Archi ਦੀ ਸਟੋਰੀ ਤੋਂ ਸਾਨੂੰ ਇਹ ਪਤਾ ਲੱਗਾ ਕਿ A I ਇੱਕ ਬਹੁਤ ਸ਼ਕਤੀਸ਼ਾਲੀ ਟੂਲ ਹੈ, ਪਰ ਇਸ ਦੀ ਗਲਤ ਵਰਤੋਂ ਜ਼ਿੰਦਗੀ ਨੂੰ ਤਬਾਹ ਕਰ ਸਕਦੀ ਹੈ। ਆਪਣੀ ਆਨਲਾਈਨ ਸੁਰੱਖਿਆ ਨੂੰ ਗੰਭੀਰਤਾ ਨਾਲ ਲਓ ਤੇ ਥੋੜਾ ਜਿਹਾ ਸੁਚੇਤ ਰਹੋ। ਜੇਕਰ ਇੱਥੋਂ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ ਤਾਂ ਵੀਡੀਓ ਚੰਗਾ ਲੱਗਾ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਹੋਰਨਾਂ ਲੋਕਾਂ ਨਾਲ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ, ਤਾਂ ਕਿ ਉਹ ਵੀ ਇਸ ਕੇਸ ਬਾਰੇ ਜਾਣ ਸਕਣ। ਸੋ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਔਨ ਕਰ ਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ।